پنجاب کے مکھ منتری بھگوت مان کا میں بہت بہت دل کی گراہیوں سے دھنیہ واد کرتا ہوں کہ پچھلے بہت سمے سے جلندر کے لوگ جس چیز کا انتظار کر رہے تھے وہ دن آج تئی تاریخوں نے بڑی بے صبری سے انتظار کیا پر ابھی فلم بہت باقی ہے ابھی تو ٹریلر ہے فلم بہت باقی ہے ابھی آپ کو پتا لگے گا آگے آگے کون لوگ ہیں جو کرپٹ لوگ ہیں جن کے لیے میں بولتا تھا جن کے لیے میں بتاتا تھا راج پنجاب کے مکھ منتری نے یہ ثابت کیا کہ پنجاب کا ہی ایم ایل اے سخت کی ہے اس کے لیے ان کا میں اپنے دل کی سے جلندر کے لوگوں کی طرف سے ملی ہے جو فیڈ بیک ملا جلند اس میں سچ اور ہو جھوٹ کا جھوٹ سچ کا سچ سامنے آئے اس کے علاوہ اور بھی بہت لوگ ہیں ضروری نہیں جلندر سینٹر کے ایم ایل رمن اروڑا پہ ہی کاروائی ہونی چاہیے جلندر کے ایک منتری کے پروار کے لیے یا کوئی ہلکے کا کوئی آدمی اگر کرپٹ ہے اس کا بھی بھی چہرہ نقاب ہونا چاہیے یہ آنے والے دنوں میں مجھے پوری امید ہے کہ پنجاب کے مکھ منتری اسے سپسٹ کریں گے وہ جلندر کے لوگوں کو جو انصاف دیں گے اس کا میں اپنی طرف سے دنیا کدی بھی کوئی بھی کرپٹ بندے نو پاکتی جنتا پارٹی کدی بھی نہیں لندی ਨਾ ਕਦੀ ਲਹੇਗੀ ਨਾ ਕੋਈ ਲਿਆਏਗੀ ਇਹ ਮੇਰਾ ਵਰਸ਼ਨ ਨਹੀਂ ਹੈ ਮੈਂ ਇੱਕ ਛੋਟਾ ਜਿਹਾ ਕਾਰਕਟਰਾ ਮੈਨੂੰ ਆਪਣੀ ਪਾਰਟੀ ਤੇ ਪੂਰਾ ਵਿਸ਼ਵਾਸ ਹੈ ਜਿਹੜੀ ਮੇਰੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਉਹ ਇਦਾਂ ਦੇ ਜਿਹੜੇ ਕਰਪਟ ਲੋਕ ਹੈ ਉਹਨੂੰ ਕਦੀ ਵੀ ਪਾਰਟੀ ਦਾ ਜਿਹੜਾ ਮੈਂਬਰਸ਼ਿਪ ਮੈਨੂੰ ਦਾ ਨਹੀਂ ਦੇਣਗੇ ਲੇਕਿਨ ਅਗਰ ਕਰ ਕੀਤੀ ਜਾਵੇ ਤੁਸੀਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਮੁੱਖ ਮੰਤਰੀ ਭਗਤ ਦਾ ਨਾਮ ਲਿਆ ਉਹਨਾਂ ਦੇ ਪਰਿਵਾਰਿਕ ਸਦਸਿਆਂ ਦੇ ਨਾਮ ਲਏ ਨੇ ਤੁਹਾਨੂੰ ਲੱਗਦਾ ਹੈ ਉਹਨਾਂ ਤੇ ਵੀ ਕਾਰਵਾਈ ਹੋਏ ਮੇਰੇ ਸਾਹਮਣੇ ਹੋਣੀ ਚਾਹੀਦੀ ਹੈ ਜੇ ਸਰਕਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਅਗਰ ਮੇਰੇ ਵੱਲੋਂ ਜਾਂ ਮੇਰੇ ਪਰਿਵਾਰ ਵੱਲੋਂ ਕਿਸੇ ਤਰੀਕੇ ਦੀ ਕੋਈ ਹੈਲਪ ਦੀ ਜ਼ਰੂਰਤ ਹੈ ਮੈਂ ਸਰਕਾਰ ਦਾ ਸਾਥ ਦੇਣ ਨੂੰ ਤਿਆਰ ਆ ਜਿਹੜੀ ਜਿਹੜੀ ਮੈਂ ਗੱਲਾਂ ਪਹਿਲੇ ਵੀ ਕਹੀਆਂ ਸੀ 11 ਮਹੀਨੇ ਪਹਿਲੇ ਉਹ ਰਿਜ਼ਲਟ ਅੱਜ ਮਿਲ ਗਿਆ ਤੇ ਜੋ ਗੱਲਾਂ ਮੈਂ ਇੱਕ ਥੋੜੇ ਦਿਨ ਪਹਿਲੇ ਕਹੀਆਂ ਜਿਨ੍ਹਾਂ ਲੋਕਾਂ ਬਾਰੇ ਮੈਂ ਕਹੀਆਂ ਉਹ ਵੀ ਜਨਤਾ ਦੇ ਵਿੱਚ ਉਹ ਮੀਡੀਆ ਦੇ ਵਿੱਚ ਬੜੀ ਜਲਦੀ ਇੱਕ ਪੈਨ ਡਰਾਈਵ ਦੀ ਵੀ ਗੱਲ ਕਰ ਰਹੇ ਹੁੰਦੇ ਸੀ ਕਿ ਪੈਨ ਡਰਾਈਵ ਸੀਗੀ ਤੁਹਾਡੇ ਕੋਲ ਕਿਹਦੇ ਉਹੀ ਸੱਚਾਈਆਂ ਸਾਹਮਣੇ ਮੈਨੂੰ ਲੱਗਦਾ ਕਿ ਉਹੀ ਪੈਨ ਡਰਾਈਵ ਦਾ ਜਿਹੜਾ ਖੇਲ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਸਾਰੀ ਸੱਚਾਈ ਪਤਾ ਲੱਗ ਚੁੱਕੀ ਹੈ ਉਹ ਪੈਨ ਡਰਾਈ ਮੇਰੇ ਕੋਲ ਜੋ-ਜੋ ਐਵੀਡੈਂਸ ਸੀ ਜਿਹੜੇ-ਜਿਹੜੇ ਅਧਿਕਾਰੀਆਂ ਨੇ ਮੇਰੇ ਕੋਲ ਮੰਗੇ ਆ ਮੈਂ ਉਹਨਾਂ ਨੂੰ ਸਾਰਾ ਕੁਝ ਦਿੱਤਾ ਮੈਂ ਸਰਕਾਰ ਦਾ ਪੂਰਾ ਸਾਥ ਦੇਵਾਂਗਾ ਅਗਰ ਇਦਾਂ ਦੇ ਕਿਸੇ ਵੀ ਤਰੀਕੇ ਦੇ ਉਹਨਾਂ ਨੂੰ ਮੇਰੀ ਕੋਈ ਮਦਦ ਦੀ ਜ਼ਰੂਰਤ ਹੋਵੇ ਮੈਂ 24 ਘੰਟੇ ਸਰਕਾਰ ਨੂੰ ਸਮਰਪਿਤ ਆ ਜੋ ਕੁਝ ਮੇਰੇ ਕੋਲ ਹੋਏਗਾ ਬਿਲਕੁਲ ਪ੍ਰੋਟੇਜ ਉੱਤੇ ਸੱਚ ਦੇ ਉੱਤੇ ਉਹ ਮੈਂ ਸਰਕਾਰ ਦੇ ਅੱਗੇ ਇੱਕ ਡਾਟਾ ਕਲੀਅਰ ਕਰ ਦਿਓ ਕਿ ਇਸ ਘਟਾਲੇ ਦੇ ਵਿੱਚ ਹੋਰ ਕੜੇ ਵੱਡੇ ਵੱਡੇ ਚਿਹਰੇ ਆ ਬੜੇ ਲੋਕ ਆ ਜੇ ਮੁੱਖ ਮੰਤਰੀ ਸਾਹਿਬ ਨੂੰ ਮੇਰੀ ਇਹ ਹੀ ਬੇਨਤੀ ਹੈ ਕਿ ਜੇ ਤੁਸੀਂ ਐਡੀ ਵੱਡੀ ਕਾਰਵਾਈ ਕੀਤੀ ਹੈ ਜਲੰਧ ਦੇ ਲੋਕਾਂ ਨੂੰ ਜਿਹੜੇ ਲੋਕ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਸੀ ਜਿਹੜੇ ਲੋਕਾਂ ਨੂੰ ਲੱਗਦਾ ਕਿ ਸਾਨੂੰ ਸਾਡੇ ਉੱਤੇ ਜਿਹੜੀ ਝੂਠ ਬੋਲ ਕੇ ਸਾਡੋ ਜਿਹੜਾ ਲੋਕਾਂ ਕੋਲ ਵੋਟ ਲਈ ਗਈ ਆ ਕਿਉਂਕਿ ਮੈਂ ਹਰ ਬੰਦੇ ਨੂੰ ਗੱਲ ਨਹੀਂ ਚੱਕ ਸਕਦਾ ਜੇ ਸਰਕਾਰ ਨੇ ਐਡਾ ਵੱਡਾ ਕਦਮ ਉਠਾਇਆ ਤੇ ਇਹ ਵੀ ਕਦਮ ਉਠਾਇਆ ਜਾਵੇ ਕਿ ਜਿਹੜੇ ਹੋਰ ਲੋਕ ਆ ਜਿਨ੍ਹਾਂ ਨੂੰ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਆ ਬੜੀ ਜਲਦੀ ਉਹਨਾਂ ਨੂੰ ਪਰਮਾਤਮਾ ਨੇ ਜਿਹੜਾ ਉਹਨਾਂ ਨੂੰ ਐਡੀ ਵੱਡੀ ਕੁਰਸੀ ਤੇ ਬਿਠਾਇਆ ਉਹਨਾਂ ਦੇ ਵਿਚਾਰਾ ਬੇਨਕਾਬ ਹੋਣਾ ਚਾਹੀਦਾ ਕਿ ਉਹਨਾਂ ਦੇ ਪਰਿਵਾਰ ਦੇ ਲੋਕ ਬਾਕੀ ਹਲਕੇ ਦੇ ਲੋਕ ਕੀ ਕਰ ਰਹੇ ਆ ਜਿਹੜੇ ਬਾਕੀ ਜਲੰਧਰ ਦੇ ਹ ਇੱਕ ਹੋਰ ਗੱਲ ਦੱਸੋ ਇੱਕ ਨੋਟਿਸ ਦਾ ਤੁਸੀਂ ਜ਼ਿਕਰ ਕੀਤਾ ਸੀ ਵੀ ਨੋਟਿਸ ਦੇ ਧਾਰ ਦੇ ਉੱਪਰ ਲੋਕਾਂ ਨੂੰ ਰੋਸ ਹੋਏ ਸੀਗੇ ਸੀਗੇ ਫਰਜੀ ਨੋਟਿਸ ਕੀ ਸੀ ਸਾਰਾ ਮਾਮਲਾ ਉਹ ਲੁੱਕ ਟਵਿੱਟਰ ਟਵੀਟਸ ਸੁਨੇ ਸੀ ਲੁੱਕ ਬਿਆਨੀਆਂ ਬਿਆਨੀਆਂ ਸੁਨੇ ਸੀ ਨੋਟਸ ਉਹ ਨੋਟੀ ਨੋਟ ਦੀ ਨੋਟ ਦੀ ਜਿਹੜੀ ਲੜਾਈ ਹੈ ਉਹ ਜਲੰਧਰ ਚ ਦੇਖੀ ਹੈ ਤੇ ਮੈਨੂੰ ਲੱਗਦਾ ਕਿ ਜਿਹੜੀ 23 ਤਰੀਕ ਜਿਹੜੀ ਚੜੀ ਅੱਜ ਇਹ ਉਹ ਰਿਜ਼ਲਟ ਹੈ ਕਿ ਜਿਹੜੀ ਕਾਰਵਾਈ ਹੋਈ ਹੈ ਕਰਪਟ ਐਮਐਲਏ ਦੇ ਖਿਲਾਫ ਮੈਨੂੰ ਲੱਗਦਾ ਕਿ ਇਹ ਨੋਟਿਸ ਦਾ ਹੀ ਕਮਾਲ ਹੈ ਕਿ ਜਿਹੜੇ ਜਾਲੀ ਨੋਟਸ ਗਰੀਬਾਂ ਦੇ ਮਕਾਨਾਂ ਤੇ ਲਗਾਏ ਜਿਹੜੇ ਗਰੀਬ ਮਕਾਨ ਜਿਹਨੇ ਲੋਕਾਂ ਨੇ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚ ਮਕਾਨ ਬਣਾਏ ਉਹਨਾਂ ਦੇ ਵੀ ਨੋਟਿਸ ਲੱਗ ਗਏ ਜਿਹੜੇ ਲੋਕ ਗਰੀਬ ਰੇਖਾ ਤੋਂ ਥੱਲੇ ਜਿਹਨੇ ਪ੍ਰਧਾਨ ਮੰਤਰੀ ਆਵਾਜ਼ ਯੋਜਨਾ ਤੇ ਜਿਨ੍ਹਾਂ ਦੇ ਮਕਾਨ ਬਣੇ ਆ ਇਹ ਇਦਾਂ ਦਾ ਕਰਪਤੇ ਏਟੀਪੀਸੀ ਉਹਨੇ ਉਹਨਾਂ ਦੇ ਵੀ ਨੋਟਿਸ ਲਾ ਦਿੱਤੇ ਉਹਨਾਂ ਦੁਕਾਨਦਾਰਾਂ ਨੂੰ ਨੋਟਿਸ ਲਗਾਏ ਜਿਹੜੇ ਲੋਕ ਰੋਜ਼ਗਾਰ ਕਰ ਰਹੇ ਆਪਣੇ ਬੱਚਿਆਂ ਨੂੰ ਰੋਜ਼ਗਾਰ ਕਮਾਉਣ ਦੇ ਲਈ ਸਵੇਰੇ ਘਰੋਂ ਜਾਂਦੇ ਸੀ ਉਹਨਾਂ ਦੇ ਦੁਕਾਨਾਂ ਤੇ ਨੋਟਿਸ ਲਗਾਏ ਗਏ ਜਿਹੜੇ ਲੋਕ ਸੁਪਨਿਆਂ ਦਾ ਘਰ ਬਣਾਉਣ ਦੇ ਲਈ ਕੋਈ ਡੇਢ ਮਰਲੇ ਦਾ ਘਰ ਕੋਈ 2 ਮਰਲੇ ਦਾ ਘਰ ਬਣਾਉਣ ਦੇ اپنی ساری زندگی ਦੀ ਕਮਾਈ ਜਿਹਨੇ ਲਗਾਈ ਉਹਨਾਂ ਦੇ ਘਰਾਂ ਤੇ ਨੋਟਿਸ ਲਗਾਏ ਪਰ ਜਿਹੜੇ ਉਹ ਨੋਟਿਸ ਸੀ ਉਹ ਬਿਲਕੁਲ ਨਕਲੀ ਨੋਟਿਸ ਫੇਕ ਨੋਟਿਸ ਸੀ ਉਹ ਕਾਰਪੋਰੇਸ਼ਨ ਦੇ ਜਿਹੜੇ ਜਲੰਧਰ ਕਾਰਪੋਰੇਸ਼ਨ ਦੇ ਜਿਹੜੇ ਉਹ ਪ੍ਰੂਵਡ ਨੋਟਿਸ ਨਹੀਂ ਸੀ ਜਿਹਨੂੰ ਡੈਰੀ ਨੰਬਰ ਲੱਗਾ ਹੁੰਦਾ ਉਹ ਨੋਟਿਸ ਨਹੀਂ ਸੀ ਮੈਨੂੰ ਲੱਗਦਾ ਕਿ ਸਰਕਾਰ ਤੱਕ ਜਿਹੜੀ ਉਹ ਸਚਾਈ ਪਹੁੰਚ ਗਈ ਹੈ ਤੇ ਜਿਹੜੀ ਅੱਜ ਏਡੀ ਵੱਡੀ ਜਿਹੜੀ ਕਾਰਵਾਈ ਹੋਈ ਹੈ ਇਹ ਜਿਹੜਾ ਅੱਜ ਫਿਲਮ ਦਾ ਟ੍ਰੇਲਰ ਹੈ ਆਉਣ ਵਾਲੀ ਜਿਹੜੀ ਫਿਲਮ ਹੈ ਉਹ ਬੜੀ ਜਲਦੀ 릴ੀਸ ਹੋਣ ਜਾ ਰਹੀ ਕੀ ਲੱਗਦਾ ਕਿ ਕੋਰਖਤਮ ਦੇਦਾ ਜਿਹੜਾ ਭੰਡਾ ਫਾੜ ਹੋ ਕੇ ਹੋਣਾ ਚਾਹੀਦਾ ਜੇ ਮੁੱਖ ਮੰਤਰੀ ਸਾਹਿਬ ਕੋ ਇਨਸਾਬ ਦੀ ਮੈਂ ਮੰਨ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਅਗਰ ਐਡਾ ਵੱਡਾ ਫੈਸਲਾ ਕੀਤਾ ਆਪਣੀ ਸਰਕਾਰ ਦੇ ਵਿੱਚ ਇਹ ਅੱਜ ਪੰਜਾਬ ਚ ਆਮ ਆਦਮੀ ਸਰਕਾਰ ਹੈ ਆਪਣੀ ਸੂਬੇ ਦੇ ਜ਼ਿਲ੍ਹੇਂਦਰ ਦੇ ਕ ਐਮ ਐਲ ਏ ਦੇ ਕਾਰਵਾਈ ਕਰਨਾ ਇਹ ਮੁੱਖ ਮੰਤਰੀ ਦੀ ਲਈ ਮੈਂ ਧੰਨਵਾਦ ਕਰ ਰਿਹਾ ਬਾਰ-ਬਾਰ ਸਲਾਘਾ ਕਰਦਾ ਸਲਾਘਾ ਕਰਦਾ ਇਸ ਦੀ ਮੈਂ ਪਰ ਜੇ ਉਹ ਸਪਸ਼ਟ ਬਿਲਕੁਲ ਝੂਠ ਔਰ ਸੱਚ ਦਾ ਸੱਚ ਬਾਹਰ ਆਵੇ ਜੇ ਕਿਸ ਬੰਦੇ ਨੇ ਬੇਇਮਾਨ ਜ਼ਿਲ੍ਹੇਂਦਰ ਦੇ ਲੋਕਾਂ ਨਾਲ ਕੀਤੀ ਹੈ ਉਹਦਾ ਚਿਹਰਾ ਬੇਨਕਾਬ ਹੋਣਾ ਚਾਹੀਦਾ ਠੀਕ